ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਸਰਦਾਰ Sukhbir Singh Badal ਵੱਲੋਂ ਬਾਗੀ ਧੜੇ ਦੇ 8 ਮੈਂਬਰਾਂ ਨੂੰ ਕੋਰ ਕਮੇਟੀ ਵਿੱਚੋਂ ਕੱਢ ਦਿੱਤਾ ਗਿਆ ਸੀਗਾ ਤੇ ਜਿਹਦੇ ਚੱਲਦੇ ਕਾਫੀ ਕੁਝ ਦੇਖਣ ਨੂੰ ਮਿਲਿਆ ਸੀ ਤੇ ਅੱਜ ਸਰਦਾਰ Sukhbir Singh Badal ਵੱਲੋਂ ਆਦੇਸ਼ ਜਾਰੀ ਕੀਤੇ ਗਏ ਨੇ ਤੇ ਨਵੇਂ ਮੈਂਬਰਾਂ ਨੂੰ ਸ਼ਾਮਲ ਕੀਤਾ ਗਿਆ ਤੇ 23 ਮੈਂਬਰਾਂ ਦੀ ਲਿਸਟ ਸਾਹਮਣੇ ਆਈ ਹੈ, ਜਿਹਦੀ ਜਾਣਕਾਰੀ ਦਲਜੀਤ ਸਿੰਘ ਚੀਮਾ ਵੱਲੋਂ ਆਪਣੇ ਟਵਿੱਟਰ ਅਕਾਊਂਟ ਦੇ ਉੱਤੇ ਸਾਂਝੀ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਕਿਹੜੇ-ਕਿਹੜੇ ਮੈਂਬਰ ਸ਼ਾਮਲ ਨੇ, ਉਹ ਵੀ ਤੁਹਾਨੂੰ ਦੱਸਦੇ ਹਾਂ। ਸੋ ਸਕਰੀਨ ਦੇ ਉੱਤੇ ਤੁਸੀਂ ਲਿਸਟ ਦੇਖ ਰਹੇ ਹੋ, ਸਰਦਾਰ ਹਰਜਿੰਦਰ ਸਿੰਘ ਧਾਮੀ ਤੇ ਦੂਜੇ ਨੰਬਰ ਤੇ ਨੇ ਸਰਦਾਰ ਬਲਵਿੰਦਰ ਸਿੰਘ ਭੂੰਦੜ, SH Naresh Gujral, Gujral Singh Ranike, Mahesh Inder Singh Grewal, doctor Daljit Singh Cheema, Janmeja Singh Sekhon, Shri Anil Joshi, Sardar Saranjit Singh Dhillon, Bikram Singh Majithia, Sardar Hira Singh Gabria ਤੇ ਸਰਦਾਰ Paramjit Singh Sarna, Sardar Manjinder Singh GK, Sardar Iqbal Singh Jhunda, professor Virsa Singh Valtoha, Sardar Gurbaksh Singh Wadala, Sardar Gurbachan Singh Babbehali, doctor Sukhwinder Singh Sukhi, Sardar Lakhbir Singh Lodhi Nangal, Shri NK Sharma, Sardar Mantar Singh Brar, Sardar Harmeet Singh Sandhu, Sardar Sohan Singh Thandal, Baldev Singh Khaira. ਸੋ ਇਹਨਾਂ ਮੈਂਬਰਾਂ ਨੂੰ ਸ਼ਾਮਲ ਕਰ ਲਿੱਤਾ ਗਿਆ ਹੈ ਤੇ ਦੂਜੇ ਪਾਸੇ ਸਾਡੀ Paramjit Singh Sarna ਸਾਹਿਬ ਨਾਲ ਗੱਲਬਾਤ ਹੋਈ ਹੈ, ਉਹਨਾਂ ਨੇ ਵੀ ਇਸ ਚੀਜ਼ ਦਾ ਸਵਾਗਤ ਕੀਤਾ ਹੈ ਤੇ ਉਹ ਵੀ ਤੁਹਾਨੂੰ ਸੁਣਾਉਂਦੇ ਆ।
ਸਰਨਾ ਸਾਹਿਬ, ਜਿੱਦਾਂ ਕਿ ਸਰਦਾਰ Sukhbir Singh Badal ਵੱਲੋਂ ਨਵੀਂ ਕੋਰ ਕਮੇਟੀ ਦਾ ਗਠਨ ਕਰ ਦਿੱਤਾ ਗਿਆ ਜੀ, ਪਹਿਲਾਂ ਇਸ ਕਮੇਟੀ ਨੂੰ ਕਿਵੇਂ ਦੇਖਦੇ ਹੋ ਜੀ?
ਦੇਖੋ ਜੀ, ਬਿਲਕੁਲ ਉਹਨਾਂ ਨੇ decision in the right direction ਲਿਆ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਦੇ ਬਾਗੀ ਆਪਣੀਆਂ ਗਤੀਵਿਧੀਆਂ ਕਰ ਰਹੇ ਨੇ, ਉਹਦੇ ਵਿੱਚ ਉਹਨਾਂ ਨੂੰ ਕੋਰ ਕਮੇਟੀ ਜਿਹੜੀ ਹਮੇਸ਼ਾ ਪ੍ਰੈਜ਼ੀਡੈਂਟ ਨੂੰ ਔਰ Akali Dal ਨੂੰ ਸਲਾਹ ਦਿੰਦੀ ਹੈ ਕਿਵੇਂ ਕਰਨਾ, ਕਿਵੇਂ ਨਹੀਂ ਕਰਨਾ। ਜਿਸ ਤਰ੍ਹਾਂ ਚੋਣਾਂ ਦੇ ਵਿੱਚ ਕੋਰ ਕਮੇਟੀ ਦੇ ਫੈਸਲੇ ਦੇ ਉੱਤੇ ਸਰਦਾਰ Sukhbir Singh Badal ਨੇ ਫੁੱਲ ਚੜ੍ਹਾਏ ਨੇ ਇਸ ਵਾਸਤੇ ਕੋਰ ਕਮੇਟੀ ਦਾ ਗਠਨ ਕਰਕੇ ਠੀਕ ਕੀਤਾ।
ਜੀ।
ਬਹੁਤੀ ਦੇਰ ਉਸ ਨੂੰ ਸਸਪੈਂਡ ਨਹੀਂ ਸੀ ਕਰਨਾ ਚਾਹੀਦਾ, ਖਤਮ ਨਹੀਂ ਕਰਨਾ ਚਾਹੀਦਾ। ਹੁਣ ਮੈਨੂੰ ਤਾਂ ਵੈਸੇ ਪਤਾ ਨਹੀਂ ਕਿਹੜੇ ਨਾਂ ਪਾਏ ਗਏ ਨੇ, ਜੋ ਵੀ ਪਾਏ ਠੀਕ ਪਾਏ ਹੋਣ।
ਸੋ ਸਰਨਾ ਸਾਹਿਬ, ਮੇਰਾ ਇੱਕ ਸਵਾਲ ਹੋਰ ਹੈ, ਜਿੱਥੇ ਬਾਗੀ ਧੜੇ ਵੱਲੋਂ ਲਗਾਤਾਰ ਸ਼੍ਰੋਮਣੀ Akali Dal ਤੇ ਸਵਾਲ ਖੜੇ ਕੀਤੇ ਗਏ ਸੀ ਤੇ ਜਿੱਥੇ ਸੁਖਦੇਵ ਸਿੰਘ ਢੀਂਡਸਾ ਕਹਿੰਦੇ ਸੀ ਮੈਂ ਪਾਰਟੀ ਦਾ ਸਰਪ੍ਰਸਤ ਹਾਂ ਤੇ ਅਸੀਂ ਸਾਰਿਆਂ ਨੂੰ ਇਕੱਠੇ ਕਰਕੇ ਮੁੜ ਤੋਂ Akali Dal ਦਾ ਗਠਨ ਕਰਾਂਗੇ, ਪਰ ਉਸ ਤੋਂ ਕਾਰਵਾਈ ਹੋ ਗਈ ਸੀ।
ਹਾਂਜੀ,
ਉਹ ਚੀਜ਼ ਦੇਖਦੇ ਹਾਂ ਵੀ ਦੂਜਾ Akali Dal ਦੇਖਣ ਨੂੰ ਮਿਲੇਗਾ ਜੀ ਲੋਕਾਂ ਨੂੰ?
ਦੇਖੋ ਜੀ, ਗੱਲ ਹੈਗੀ, ਮੈਨੂੰ ਕੋਈ ਉਮੀਦ ਨਹੀਂ। ਅੱਗੇ ਢੀਂਡਸਾ ਸਾਹਿਬ ਨੇ ਸੇਖਵਾਂ ਸਾਹਿਬ ਨਾਲ, ਬ੍ਰਹਮਪੁਰਾ ਨਾਲ, ਬਾਕੀਆਂ ਨਾਲ ਰਲ ਕੇ ਅੰਮ੍ਰਿਤਸਰ ਦੇ ਵਿੱਚ Akali Dal ਦਾ ਗਠਨ ਕੀਤਾ ਸੀ,
ਜੀ,
ਜਿਹਦੇ ਵਿੱਚ ਉਹ ਪੂਰੀ ਤਰ੍ਹਾਂ ਫੇਲ ਹੋ ਗਏ ਸਨ। ਫਿਰ ਬਾਕੀ ਦਾ ਸਮਾਂ ਉਹਨਾਂ ਨੇ ਪੂਰੇ ਤੌਰ ਤੇ ਬੀਜੇਪੀ ਦੇ ਆਸਰੇ ਬਿਤਾਇਆ।
ਜੀ।
ਬੀਜੇਪੀ ਨੇ ਸ਼ੁਰੂ ਤੋਂ ਉਹਨਾਂ ਦੀ ਸਹਾਇਤਾ ਕੀਤੀ, ਪਰ ਬਾਅਦ ਦੇ ਵਿੱਚ ਬਕੌਲ ਢੀਂਡਸਾ ਸਾਹਿਬ ਦੇ ਉਹਨਾਂ ਨੇ ਢੀਂਡਸਾ ਸਾਹਿਬ ਦਾ ਟੈਲੀਫੋਨ ਚੁੱਕਣਾ ਹੀ ਬੰਦ ਕਰ ਦਿੱਤਾ।
ਜੀ।
ਇਸ ਵਾਸਤੇ ਮੈਨੂੰ ਕੋਈ ਉਮੀਦ ਨਹੀਂ ਹੈਗੀ ਕਿ ਇਹ ਬੰਦੇ ਇਕੱਠੇ ਹੋ ਕੇ ਇਹ ਕੋਈ Akali Dal ਖੜਾ ਕਰਨਗੇ ਜਾਂ ਉਹਦੇ 'ਚ ਕੋਈ ਕਾਮਯਾਬੀ ਮਿਲੇਗੀ। ਇਹ ਵਕਤ ਦੀ ਗੱਲ ਹੈਗੀ। ਇਹਨਾਂ ਨੇ ਅਗਰ ਪੰਥ ਦੀ ਸੇਵਾ ਕਰਨੀ ਹੈ, ਕੌਮ ਦੀ ਸੇਵਾ ਕਰਨੀ ਹੈ, ਪੰਜਾਬੀਆਂ ਦੀ ਸੇਵਾ ਕਰਨੀ ਹੈ, ਤੇ ਇਹਨਾਂ ਨੂੰ ਵਾਪਸ Akali Dal 'ਚ ਆਉਣਾ।
ਜੀ, ਸੋ ਜੇਕਰ ਵਾਪਸ ਆਉਂਦੇ ਨੇ ਤਾਂ ਤੁਸੀਂ ਕਬੂਲ ਕਰੋਗੇ, ਇਹਨਾਂ ਨੂੰ ਰਲਾਉਂਗੇ ਜੀ ਪਾਰਟੀ ਦੇ ਵਿੱਚ?
ਦੇਖੋ, ਗੱਲ ਇਹ ਹੈਗੀ ਜੀ ਕਿ ਇਹਨਾਂ ਨੇ 8 ਬੰਦੇ ਕੱਢੇ ਨੇ ਨਵਾਂ ਢੀਂਡਸਾ ਸਾਹਿਬ ਨੂੰ।
ਜੀ।
ਇਹਦਾ ਮਤਲਬ ਪ੍ਰਧਾਨ ਸਾਹਿਬ ਦਾ ਬਾਕੀਆਂ ਵਾਸਤੇ ਤੇ ਨਰਮ ਦਿਲ ਹੈਗਾ ਵੀ ਉਹ ਬਕਾਵੇ ਚਾਹਣ ਬੰਦੇ ਬਣ ਜਾਣ।
ਜੀ।
ਇਹਨਾਂ ਨੌਂ ਚੋਂ ਦੇਖ ਲਾਂਗੇ ਬਈ ਕਿਸ ਤਰ੍ਹਾਂ ਦੀ ਕਮਿਟਮੈਂਟ ਅੱਗੋਂ ਤੋਂ ਕਰਦੇ ਹਨ, ਤੇ ਉਸ ਤੋਂ ਬਾਅਦ ਦੇਖ ਲਾਂਗੇ। ਬੀਜੇਪੀ ਦੀ ਝੋਲੀ 'ਚ ਡਿੱਗਣਗੇ, ਉਸ ਨਾਲ ਚੰਗਾ Akali Dal 'ਚ ਹੀ ਆਉਣ।
ਜੀ, ਧੰਨਵਾਦ ਜੀ।
ਨਾ ਕਿ ਬੀਜੇਪੀ ਜੁਆਇਨ ਕਰ ਲੈਣਗੇ, ਹੋ ਸਕਦਾ ਕਾਂਗਰਸ ਵੀ ਜੁਆਇਨ ਕਰ ਲੈਣ,
ਜੀ ਜੀ
ਪਰ ਸਾਡੀ ਖਾਸ ਤੇ ਹੈਗਾ ਕਿ ਇੱਜ਼ਤ ਮਾਣ ਆਪਣੇ ਘਰ ਮਿਲਦਾ,
ਜੀ ਜੀ, ਧੰਨਵਾਦ।
ਤੇ ਉੱਥੇ ਜਿਹੜਾ ਮਾਣ ਇੱਜ਼ਤ ਮਾਣ ਮਿਲਣਾ ਇਹਨਾਂ ਨੂੰ ਘਰ ਮਿਲਣਾ। ਢੀਂਡਸਾ ਸਾਹਿਬ ਨੂੰ ਹਮੇਸ਼ਾ ਬਾਦਲ ਸਾਹਿਬ ਵੱਡਿਆਂ ਨੇ ਬਹੁਤ ਮਾਣ ਸਤਿਕਾਰ ਦਿੱਤਾ, ਹਮੇਸ਼ਾ ਉਹਨਾਂ ਨੂੰ ਹਾਰਨ ਤੋਂ ਬਾਅਦ ਵੀ ਰਾਜ ਸਭਾ 'ਚ ਭੇਜਦੇ ਰਹੇ, ਮਿਨਿਸਟਰ ਬਣਾਉਂਦੇ ਰਹੇ।
ਜੀ।
ਤੇ ਇਸ ਵਾਸਤੇ ਮੈਂ ਸਮਝਦਾ ਕਿ ਬੈਟਰ ਸੈਂਸ ਪ੍ਰੀਵੇਲ ਕਰੇਗੀ ਨਾ ਸਾਰਿਆਂ ਵਿੱਚ। ਗੁਰਤਾਬ ਸਿੰਘ ਵਡਾਲੇ ਦੇ ਫਾਦਰ ਸਾਹਿਬ ਨਾਲ ਸਰ ਕੁਲਦੀਪ ਸਿੰਘ ਵਡਾਲੇ ਦੇ ਵੱਡੇ ਬਾਦਲ ਸਾਹਿਬ ਨੇ ਬੜਾ ਮਾਣ ਸਤਿਕਾਰ ਦਿੱਤਾ, ਇੱਜ਼ਤ ਦਿੱਤਾ। ਤੇ ਮੈਂ ਸਮਝਦਾ ਕਿ ਇਹਨਾਂ ਨੂੰ ਆਪਣਾ ਪੁਰਾਣਾ ਇਤਿਹਾਸ ਕਰਨਾ ਚਾਹੀਦਾ। ਜਿਸੇ ਇਹਨਾਂ ਦੇ ਵਿੱਚ ਇਹ Akali Dal ਨੂੰ ਚਾਹੁੰਦੇ ਨੇ ਕਿ 27 ਦੀਆਂ ਚੋਣਾਂ ਜਿੱਤੀ ਜਾਏ ਔਰ ਸਮੁੱਚੀ ਕੌਮ ਵਿੱਚ Akali Dal ਦੀ ਚੜ੍ਹਦੀ ਕਲਾ ਹੋਵੇ, ਤੇ ਇਹ ਜਿਹੜੀਆਂ ਗੱਲਾਂ ਕਰਦੇ ਪਏ ਨਹੀਂ ਕਰਨੀਆਂ ਚਾਹੀਦੀਆਂ, ਇਹਨਾਂ ਨੂੰ ਵਾਪਸ ਆਉਣਾ ਚਾਹੀਦਾ।
ਜੀ ਜੀ ਜੀ। ਜੀ, ਧੰਨਵਾਦ
ਜਿਹੜੇ ਨਹੀਂ ਜਾਣਾ ਚਾਹੁੰਦੇ ਬੇਸ਼ੱਕ ਬੀਜੇਪੀ ਜਾਣ, ਜਿੱਥੇ ਜਾਣਾ ਕੋਈ ਗੱਲ, ਪਰ Akali Dal ਦੇ ਵਿੱਚ ਹਮੇਸ਼ਾ ਇਹ ਜਿਹੀ ਲੜਾਈਆਂ ਤੋਂ ਬਾਅਦ Akali Dal ਬਹੁਤ ਤਗੜਾ ਹੋ ਕੇ ਉੱਭਰਿਆ। ਇਹ ਪਿਛਲੇ 60-70 ਸਾਲ ਦਾ ਇਤਿਹਾਸ ਮੈਂ ਹੀ ਦੇਖ ਰਿਹਾ ਵਾਚਨਾ ਚੰਗੀ ਤਰ੍ਹਾਂ।
ਜੀ।
ਟੈਂਪਰੇਰੀ ਫੇਸ Akali Dal ਦੇ ਉੱਤੇ ਹਮੇਸ਼ਾ ਆਉਂਦਾ ਹੈ, ਪਰ ਕਿਉਂਕਿ ਇਹ ਅਕਾਲ ਪੁਰਖ ਅੱਗੇ ਅਰਦਾਸ ਕਰਕੇ, ਅਕਾਲ ਤਖਤ ਸੇ ਅਰਦਾਸ ਕਰਕੇ ਇਹ ਜਥੇਬੰਦੀ ਬਣੀ ਹੈ, ਇਸ ਲਈ ਇਸ ਜਥੇਬੰਦੀ ਨੂੰ ਨੁਕਸਾਨ ਪਹੁੰਚਾਉਣ ਵਾਲੇ ਨੇਤਾ ਨੂੰ ਇਹਨੂੰ ਕੁਝ ਨਹੀਂ ਹੋਣਾ।
ਸੋ ਜਿੱਦਾਂ ਕਿ Paramjit Singh Sarna ਵੱਲੋਂ ਬਾਗੀ ਧੜੇ ਦੇ ਉੱਤੇ ਵੀ ਇੱਕ ਸਵਾਲ ਖੜੇ ਕੀਤੇ ਗਏ ਨੇ, ਉਹਨਾਂ ਕਿਹਾ ਕਿ ਬਾਗੀ ਧੜੇ ਨੂੰ ਮੁੜ ਤੋਂ Akali Dal ਦੇ ਵਿੱਚ ਆ ਜਾਣਾ ਚਾਹੀਦਾ ਤਾਂ ਜੋ 2027 ਦੀਆਂ ਚੋਣਾਂ ਅਸੀਂ ਜਿੱਤ ਸਕੇ। ਤੇ ਦੂਜੇ ਪਾਸੇ ਉਹਨਾਂ ਨੇ ਸੁਖਦੇਵ ਸਿੰਘ ਢੀਂਡਸਾ, ਜੋ ਕਿ ਸਰਪ੍ਰਸਤ ਸੀਗੇ ਸ਼੍ਰੋਮਣੀ Akali Dal ਦੇ, ਉਹਨਾਂ ਦੇ ਉੱਤੇ ਸਵਾਲ ਚੁੱਕੇ ਨੇ। ਉਹਨਾਂ ਕਿਹਾ ਵੀ ਹਾਰਨ ਦੇ ਬਾਵਜੂਦ ਵੀ ਇਹਨਾਂ ਨੂੰ ਰਾਜ ਸਭਾ ਦਾ ਮੈਂਬਰ ਭੇਜਿਆ ਗਿਆ। ਹੁਣ ਵੇਖਣਾ ਹੋਵੇਗਾ ਬਾਗੀ ਧੜੇ ਵੱਲੋਂ ਇਸ ਫੈਸਲੇ ਨੂੰ ਲੈ ਕੇ ਕੀ ਕੀਤਾ ਜਾਂਦਾ, ਆਉਣ ਵਾਲਾ ਸਮਾਂ ਦੱਸੇਗਾ। ਕੈਮਰਾ ਪਰਸਨ ਸ਼ੰਕਰ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।